ਬਾਲਾ ਪ੍ਰੀਤਮ SHRI GURU HARKRISHAN ਮਹਾਰਾਜ ਜੀ ਦਾ ਪ੍ਰਕਾਸ਼ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਅਤੇ ਮਾਤਾ ਕ੍ਰਿਸ਼ਨ ਕੌਰ ਜੀ ਦੇ ਗ੍ਰਹਿ ਵਿਖੇ ਸਾਵਣ ਵਦੀ ਨੌਵੀਂ ਸਤਾਰਾਂ ਸੌ ਤੇਰਾਂ ਬਿਕਰਮੀ ਸੰਮਤ, ਭਾਵ ਚੌਦਾਂ ਜੁਲਾਈ ਸੋਲਾਂ ਸੌ ਛਪੰਜਾ ਈਸਵੀ ਨੂੰ ਕੀਰਤਪੁਰ ਸਾਹਿਬ ਵਿਖੇ ਹੁੰਦਾ ਹੈ। ਗੁਰੂ ਮਹਾਰਾਜ ਜਿਸ ਸਮੇਂ ਪ੍ਰਗਟ ਹੋਏ, ਭਾਰਤ ਵਰਸ਼ ਵਿੱਚ ਉਸ ਸਮੇਂ ਹਕੂਮਤ ਔਰੰਗਜ਼ੇਬ ਦੀ ਸੀ, ਜੋ ਇਸਲਾਮ ਜਗਤ ਨੂੰ ਪ੍ਰਫੁੱਲਤ ਕਰਨ ਦੇ ਲਈ ਹਿੰਦੂ ਵੀਰਾਂ ਨੂੰ ਤਸੀਹੇ ਦੇ ਕੇ, ਜ਼ੁਲਮੋ ਸਤਮ ਢਾਹ ਕੇ, ਲਾਲਚ ਦੇ ਕੇ ਕਲਮਾ ਪੜ੍ਹਾਉਂਦਾ ਸੀ। ਕਾਜ਼ੀਆਂ ਨੇ, ਮੁੱਲਾਂ ਨੇ ਇਹਦੇ ਕੰਨ ਗੁਰੂ ਘਰ ਦੇ ਖਿਲਾਫ ਵੀ ਭਰੇ। ਗੁਰੂ ਨਾਨਕ ਦਾ ਘਰ ਕਹਿੰਦੇ ਬੜਾ ਅਜ਼ਮਤੀ ਹੈ, ਹਿੰਦੂ ਕੀ ਮੁਸਲਮਾਨ ਕੀ ਉਸ ਘਰ ਅੰਦਰ ਸਜਦਾ ਕਰਦੇ ਨੇ, ਸਿਰ ਝੁਕਾਉਂਦੇ ਨੇ। ਆਏ ਔਰੰਗਜ਼ੇਬ, ਅਗਰ ਗੁਰੂ ਨਾਨਕ ਦਾ ਘਰ ਕਲਮਾ ਪੜ੍ਹ ਲਵੇ, ਇਸਲਾਮ ਕਬੂਲ ਕਰ ਲਵੇ, ਲੱਖਾਂ ਹੀ ਹਿੰਦੂ ਸਿੱਖ ਉਹਨਾਂ ਦੇ ਪਿੱਛੇ ਕਲਮਾ ਪੜ੍ਹ ਲੈਣਗੇ ਔਰ ਇਸਲਾਮ ਪ੍ਰਫੁੱਲਤ ਹੋਵੇਗਾ। ਸੋ ਕੰਨਾਂ ਦਾ ਕੱਚਾ ਔਰੰਗਜ਼ੇਬ, ਇਸਨੇ ਗੁਰੂ ਹਰਿ ਰਾਏ ਸਾਹਿਬ ਜੀ ਨੂੰ ਸੁਨੇਹਾ ਭੇਜਿਆ ਹੈ ਕਿ ਦਿੱਲੀ ਆ ਕੇ ਦਰਸ਼ਨ ਦਿਓ। ਔਰ ਗੁਰੂ ਮਹਾਰਾਜ ਨੇ ਇਹ ਬਚਨ ਕਿਹਾ ਸੀ, ਨਹਿ ਮਲੇਸ਼ ਕੋ ਦਰਸ਼ਨ ਦੈ ਹੈ। ਇਹ ਪਾਪ ਕਮਾਉਂਦਾ ਹੈ, ਜ਼ੁਲਮੋ ਸਤਮ ਢਾਉਂਦਾ ਹੈ, ਇਸ ਪਾਪੀ ਦੇ ਮੱਥੇ ਨਹੀਂ ਲੱਗਣਾ। ਫਿਰ ਰਾਇ ਕੀਤੀ ਗਈ, ਵਿਚਾਰ ਕੀਤੀ ਗਈ ਕਿ ਗੁਰੂ ਘਰ ਵੱਲੋਂ ਗੁਰੂ ਮਹਾਰਾਜ ਗੁਰੂ ਹਰਿ ਰਾਏ ਸਾਹਿਬ ਦੇ ਵੱਡੇ ਲਖਤੇ ਜਿਗਰ ਬਾਬਾ ਰਾਮ ਰਾਏ ਜੀ, ਜੋ ਮਾਤਾ ਰਾਮ ਕੌਰ ਦੀ ਜੀ ਕੁੱਖ ਚੋਂ ਪੈਦਾ ਹੋਏ ਸਨ, ਤਿੰਨਾਂ ਨੂੰ ਬਖਸ਼ਿਸ਼ਾਂ ਦੇ ਕੇ ਪਾਤਸ਼ਾਹ ਨੇ ਔਰੰਗਜ਼ੇਬ ਦੇ ਨਾਲ ਸਵਾਲ ਜਵਾਬ ਕਰਨ ਲਈ ਭੇਜਿਆ। ਬੇਅੰਤ ਕਰਾਮਾਤਾਂ ਔਰੰਗਜ਼ੇਬ ਦੇ ਕਹਿਣ ਤੇ ਬਾਬਾ ਰਾਮ ਰਾਏ ਜੀ ਨੇ ਦਿਖਾਈਆਂ ਔਰ ਉੱਥੇ ਇੱਕ ਮਹਾਨ ਅਜ਼ਮਤ ਵਿਖਾਈ ਗਈ, ਜਮਨਾ ਦੇ ਪਾਣੀ ਉੱਪਰ ਚੱਲ ਕੇ ਰਾਮ ਰਾਏ ਜੀ ਨੇ ਵਿਖਾਇਆ। ਇਹਦੇ ਤੇ ਅੱਜ ਕੱਲ੍ਹ ਬੜੇ ਤਰਕ ਕਰਦੇ ਨੇ, ਪਰ ਤੁਸੀਂ ਅੱਜ ਵੀ ਦੇਖੋ, YouTube ਤੇ ਸਰਚ ਕਰਕੇ ਦੇਖੋ, magician walking on the water, ਇੱਦਾਂ ਕੁਛ ਟਾਈਪ ਕਰਕੇ ਵੇਖੋਗੇ, ਕਈ ਜਾਦੂਗਰ ਸਾਹਮਣੇ ਆਉਣਗੇ ਜੋ ਪਾਣੀ ਤੇ ਚੱਲ ਪੈਂਦੇ ਨੇ। ਬਾਣੀ ਦਾ ਵੀ ਫਰਮਾਨ ਹੈ, ਅਸ਼ਟ ਸਿੱਧ ਨਵ ਨਿਧ ਇਹ ਕਰਮ ਪ੍ਰਾਪਤ ਜਿਸ ਨਾਮ ਦੇਹ। ਇਹ ਰਿੱਧੀਆਂ ਸਿੱਧੀਆਂ ਦਾ eight miraculous spiritual powers and nine treasures are contained in the Naam, that name of the Lord. ਰੱਬ ਦੇ ਨਾਮ ਵਿੱਚ ਰਿੱਧੀਆਂ ਸਿੱਧੀਆਂ ਕਰਾਮਾਤਾਂ ਆ ਜਾਂਦੀਆਂ ਨੇ।
ਸੋ ਔਰੰਗਜ਼ੇਬ ਬੜਾ ਪ੍ਰਭਾਵਿਤ ਹੋਇਆ ਕਰਾਮਾਤਾਂ ਵੇਖ ਕੇ, ਬੜੀਆਂ ਜਗੀਰਾਂ ਦਿੱਤੀਆਂ, ਮਾਇਆ ਦਿੱਤੀ, ਪ੍ਰੇਮ ਕੀਤਾ ਬਾਬਾ ਰਾਮ ਰਾਏ ਜੀ ਦੇ ਨਾਲ। ਜਦੋਂ ਔਰੰਗਜ਼ੇਬ ਦੇ ਦਰਬਾਰ ਵਿੱਚ ਗੁਰੂ ਕਿਆਂ ਦੀ ਵਡਿਆਈ ਵੇਖੀ, ਕਾਜੀ ਮੁੱਲਾ ਤਿਲਮਿਲਾ ਉੱਠੇ। ਈਰਖਾ ਵਿੱਚ ਆ ਕੇ ਔਰੰਗਜ਼ੇਬ ਨੂੰ ਕਹਿੰਦੇ, ਜੀ ਇੰਨਾ ਖੁਸ਼ ਨਾ ਹੋਵੋ ਇਹਨਾਂ ਤੇ, ਇਹਨਾਂ ਦੇ ਧਾਰਮਿਕ ਗ੍ਰੰਥ ਵਿੱਚ ਇਸਲਾਮ ਜਗਤ ਦੀ ਤੋਹੀਨ ਹੈ। ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾ ਕੀਆ ਜਲਦੀ ਕਰੇ ਪੁਕਾਰ। ਇੱਦਾਂ ਦੇ ਬੋਲ ਲਿਖੇ ਹੋਏ ਨੇ। ਇਹ ਦਾਅਵਾ ਕਰਦੇ ਨੇ ਗੁਰੂ ਨਾਨਕ ਦਾ ਘਰ ਕਿਸੇ ਧਰਮ ਨਾਲ, ਕਿਸੇ ਵਰਨ ਨਾਲ ਵਿਤਕਰਾ ਨਹੀਂ ਕਰਦਾ, ਕਿਸੇ ਨੂੰ ਬੁਰਾ ਭਲਾ ਨਹੀਂ ਕਹਿੰਦਾ। ਇਹ ਫਿਰ ਇਸਲਾਮ ਜਗਤ ਬਾਬਤ ਇਹ ਕਿਉਂ ਕਿਹਾ ਗਿਆ ਹੈ? ਇਹ ਧਿਆਨ ਦਿਓ ਇਹਨਾਂ ਪੰਕਤੀਆਂ ਵੱਲ। ਅਸਲ ਵਿੱਚ ਇਸਲਾਮ ਜਗਤ ਦੀ ਇਹ ਮਨੌਤ ਹੈ ਵੀ ਇਹ ਖਿਆਲ ਕਰਦੇ ਨੇ ਜਿਹੜਾ ਸਰੀਰ ਮਰਨ ਤੋਂ ਬਾਅਦ ਸਾੜਿਆ ਜਾਂਦਾ ਉਹ ਦੋਜ਼ਖ ਜਾਂਦਾ ਹੈ, ਤੇ ਜਿਹੜਾ ਕਬਰ ਵਿੱਚ ਪੈਂਦਾ ਹੈ ਉਹਨੂੰ ਨਿਜਾਤ ਹਾਸਲ ਹੁੰਦੀ ਹੈ। ਗੁਰੂ ਸਾਹਿਬ ਨੇ ਇਹਨਾਂ ਪੰਕਤੀਆਂ ਵਿੱਚ ਇਹ ਕਿਹਾ ਸੀ ਵੀ ਜੇ ਕਿਤੇ ਮੁਸਲਮਾਨ ਕੋਈ ਮਰ ਜਾਵੇ ਤੇ ਕਬਰ ਵਿੱਚ ਉਹਦਾ ਸਰੀਰ ਹੋਵੇ, ਉਸ ਕਬਰ ਦੀ ਮਿੱਟੀ ਘੁਮਿਆਰ ਦੇ ਵੱਸ ਪੈ ਜਾਵੇ। ਹੁਣ ਜਦੋਂ ਚੀਕਣੀ ਮਿੱਟੀ ਤੋਂ ਘੁਮਿਆਰ ਭਾਂਡੇ ਤਿਆਰ ਕਰੇਗਾ, ਉਸ ਮਿੱਟੀ ਤੋਂ ਭਾਂਡੇ ਘੜੇਗਾ, ਉਹ ਜਦੋਂ ਅੱਗ ਦੇ ਵਿੱਚ ਮਿੱਟੀ ਪਾਈ ਜਾਵੇਗੀ ਭਾਂਡਿਆਂ ਨੂੰ ਬਣਾਉਣ ਦੇ ਲਈ, ਉਹਦਾ ਇੱਕ ਆਕਾਰ ਬਣਾਉਣ ਦੇ ਲਈ, ਉਹ ਚੀਕਣੀ ਮਿੱਟੀ 'ਚੋਂ ਫਿਰ ਭੜਪੜ ਦੀ ਆਵਾਜ਼ ਆਉਂਦੀ ਹੈ ਔਰ ਇਉਂ ਲੱਗਦਾ ਹੈ ਜਲਦੀ ਕਰੇ ਪੁਕਾਰ, ਜਿਵੇਂ ਪੁਕਾਰ ਪੁਕਾਰ ਕੇ ਉਹ ਮਿੱਟੀ ਕਹਿ ਰਹੀ ਹੋਵੇ ਵੀ ਮੈਨੂੰ ਛੁਡਾ ਲਵੋ। ਜਲ ਜਲ ਰੋਵੈ ਬੱਪੜੀ ਝੜ ਝੜ ਪਵਹਿ ਅੰਗਿਆਰ। ਉਹ ਚੋਂ ਅੰਗਿਆਰ ਝੜ ਝੜ ਕੇ ਪੈਂਦੇ ਨੇ, ਭੜਪੜ ਦੀ ਆਵਾਜ਼ ਆਉਂਦੀ ਹੈ। ਅਖੀਰ ਤੇ ਮਹਾਰਾਜ ਕਹਿੰਦੇ ਨੇ, ਨਾਨਕ ਜਿਨ ਕਰਤੈ ਕਾਰਨ ਕੀਆ ਸੋ ਜਾਣੈ ਕਰਤਾਰ। ਅਸਲ ਵਿੱਚ ਨਿਜਾਤ ਜਾਂ ਦੋਜ਼ਖ ਇਹ ਕਿਸ ਨੂੰ ਮਿਲੇਗਾ ਇਹ ਕਰਤਾ ਜਾਣਦਾ ਹੈ, ਇਹ ਕਰਮਾਂ ਦੇ ਅਨੁਸਾਰ ਹੈ। ਜੋ ਚੰਗੇ ਕਰੇਗਾ ਨਿਜਾਤ ਪਾਵੇਗਾ, ਮੰਦੇ ਕਰੇਗਾ ਦੋਜ਼ਖ ਨਰਕ ਵਿੱਚ ਪਾਇਆ ਜਾਵੇਗਾ। ਸੋ ਇਹ ਕਰਤਾ ਹੀ ਜਾਣਦਾ ਹੈ ਜਿਸ ਨੇ ਇਹ ਫੈਸਲਾ ਕਰਨਾ ਹੈ। ਇਹ ਨਹੀਂ ਵੀ ਕਿਸੇ ਨੂੰ ਸਾੜ ਦਿਓ ਤੇ ਉਹ ਨਰਕਾਂ ਨੂੰ ਜਾਂਦਾ, ਕਬਰ ਵਿੱਚ ਦੱਬ ਦਿਓ ਤੇ ਸਵਰਗਾਂ ਵਿੱਚ ਜਾਂਦਾ ਹੈ। ਸੋ ਮਹਾਰਾਜ ਨੇ ਇੱਥੇ ਇੱਕ ਸਿੱਖਿਆ ਦਿੱਤੀ ਸੀ, ਹੋਰ ਇਸਲਾਮ ਧਰਮ ਦੇ ਖਿਲਾਫ ਇਹ ਕੁਝ ਨਹੀਂ ਸੀ ਲਿਖਿਆ, ਪਰ ਰਾਮ ਰਾਏ ਨੂੰ ਮਿਲੀਆਂ ਹੋਈਆਂ ਜਗੀਰਾਂ, ਉਹ ਦਿੱਲੀ ਦਰਬਾਰ ਵਿੱਚ ਮਿਲਿਆ ਸਤਕਾਰ, ਉਸ ਮਾਇਆ ਦੇ ਅਧੀਨ ਰਾਮ ਰਾਏ ਦੀ ਮੱਤ ਐਸੀ ਵੱਜੀ, ਔਰੰਗਜ਼ੇਬ ਦੀਆਂ ਖੁਸ਼ੀਆਂ ਤੇ ਮਿਲ ਗਈਆਂ, ਪਰ ਖੁਦ ਖੁਦਾ ਗੁਰੂ ਹਰਰਾਏ ਸਾਹਿਬ ਨੂੰ ਨਾਰਾਜ਼ ਕਰ ਬੈਠਾ। ਸਿੱਖਾਂ ਨੇ ਦੱਸਿਆ, ਮਹਾਰਾਜ ਬਾਣੀ ਦੀ ਬੇਅਦਬੀ ਕੀਤੀ ਹੈ ਰਾਮ ਰਾਏ ਜੀ ਨੇ, ਕੁਝ ਅਲਫਾਜ਼ ਬਦਲ ਦਿੱਤੇ ਨੇ। ਮਹਾਰਾਜ ਨੇ ਵੀਰ ਰਸ ਵਿੱਚ ਆ ਕੇ ਕਿਹਾ ਸੀ, ਜਿਨ ਭੈ ਅਦਬ ਨਾ ਬਾਣੀ ਧਾਰਾ, ਸੋ ਸਿੱਖ ਜਾਨੋ ਨਹੀਂ ਹਮਾਰਾ। ਜਿਹੜਾ ਸਿੱਖ ਬਾਣੀ ਦਾ ਅਦਬ ਨਹੀਂ ਕਰਦਾ, ਉਹ ਸਾਡਾ ਸਿੱਖ ਨਹੀਂ ਹੈ। ਰਾਮ ਰਾਏ ਨੂੰ ਗੁਰੂ ਸਾਹਿਬ ਕਹਿੰਦੇ, ਕਹਿ ਦਿਓ ਜਿੱਧਰ ਨੂੰ ਮੂੰਹ ਹੈ ਚਲਿਆ ਜਾਵੇ, ਸਾਡੇ ਪਾਸ ਵਾਪਸ ਨਾ ਆਵੇ। ਇਸ ਤਰ੍ਹਾਂ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੇ ਆਪਣੇ ਛੋਟੇ ਲਖਤੇ ਜਿਗਰ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਦਾ ਤਖਤ ਬਖਸ਼ਿਆ, ਮਲਕੀਅਤ ਬਖਸ਼ੀ ਤਖਤ ਦੀ। ਕੱਤਕ ਵਦੀ ਨੌਵੀਂ ਸਤਾਰਾਂ ਸੌ ਅਠਾਰਾਂ ਬਿਕਰਮੀ ਨੂੰ, ਭਾਵ ਅੱਠ ਨਵੰਬਰ ਸੋਲਾਂ ਸੌ ਇਕਾਹਠ ਈਸਵੀ ਨੂੰ ਕੇਵਲ ਪੰਜ ਸਾਲ ਦੀ ਉਮਰ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਗੁਰੂ ਨਾਨਕ ਦੇ ਤਖਤ ਦੇ ਵਾਰਸ ਬਣੇ। ਹੁਣ ਇੱਥੇ ਕਈ ਤਰਕ ਕਰ ਦਿੰਦੇ ਵੀ ਇਸ ਉਮਰ ਵਿੱਚ ਤੇ ਬੱਚੇ ਨੂੰ ਸਮਝ ਨਹੀਂ ਹੈ, ਉਹਦੀ ਜਿਹੜੀ ਵਿਚਾਰ ਹੈ ਉਹ ਕੋਈ ਬਹੁਤੀ ਸਿਆਣਪ ਵਾਲੀ ਨਹੀਂ ਹੁੰਦੀ। ਧਿਆਨ ਦਿਓ, ਸਿੱਖ ਜਗਤ ਅੰਦਰ ਚੌਂਕੜੇ ਨਾਲ, ਇਬਾਦਤ ਨਾਲ, ਸ਼ੁਭ ਗੁਣਾਂ ਨਾਲ, ਸ਼ੁਭ ਵਿਚਾਰ ਦੇ ਨਾਲ ਬਜ਼ੁਰਗੀ ਸਮਝੀ ਗਈ ਹੈ, ਨਾ ਕਿ ਧੌਲਿਆਂ ਦੇ ਨਾਲ। ਹੁਣ ਦੇਖੋ, ਮਹਾਰਾਜ ਨੇ ਬਾਣੀ ਵਿੱਚ ਇਹ ਨਹੀਂ ਲਿਖਿਆ ਵੀ ਕੋਈ ਨੱਬੇ ਸਾਲ ਦਾ ਬਜ਼ੁਰਗ ਹੈ, ਉਹ ਤੋਂ ਪੁੱਛੋ ਰੱਬ ਕਿਵੇਂ ਮਿਲਦਾ ਹੈ। ਕਹਿੰਦੇ ਨਹੀਂ, ਇਹ ਪੰਜ ਸਾਲ ਦੇ ਬੱਚੇ ਨੂੰ ਵੀ ਸਮਝ ਹੋ ਸਕਦੀ ਹੈ ਜੇ ਪਰਮਾਤਮਾ ਦੀ ਕਿਰਪਾ ਹੋਵੇ। ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਹੁਣ ਪੰਜਾਂ ਕੁ ਵਰਿਆਂ ਦੇ ਧਰੂ ਜੀ, ਛੋਟੀ ਉਮਰੇ ਪ੍ਰਹਿਲਾਦ ਜੀ ਨੂੰ ਜ਼ਿਆਦਾ ਸਮਝ ਹੈ ਰੱਬ ਕਿਵੇਂ ਖੁਸ਼ ਕਰਨਾ, ਜਿਹੜੀ ਨੱਬੇ ਪਚਾਨਵੇਂ ਵਰੇ ਦੀ ਉਮਰ ਵਿੱਚ ਔਰੰਗਜ਼ੇਬ ਨੂੰ ਸਮਝ ਨਹੀਂ ਲੱਗੀ। ਭਾਈ ਨੰਦ ਲਾਲ ਵੀ ਕਹਿੰਦੇ ਨੇ, ਇਸ ਤੋਂ ਪਹਿਲਾਂ ਕਿ ਧੌਲੇ ਆ ਜਾਣ, ਬੰਦਗੀ ਕਰਕੇ ਸਿਆਣਪਾਂ, ਬਜ਼ੁਰਗੀ, ਸ਼ੁਭ ਗੁਣ ਹਾਸਲ ਕਰ ਲੈ। ਉਹ ਮਹਾਪੁਰਸ਼ ਕਹਿੰਦੇ ਨੇ, ਗਰ ਬਜ਼ੁਰਗੀ ਬਾਏ ਦੱਤ ਕੁਨ ਬੰਦਗੀ, ਵਰਨਾ ਆਖਰ ਮੀ ਕਸ਼ੀ ਸ਼ਰਮੰਦਗੀ। ਬਸ ਬਜ਼ੁਰਗੀ ਹਸਤ ਅੰਦਰ ਯਾਦ ਊ ਯਾਦ ਊ ਕੁਨ ਯਾਦ ਊ ਕੁਨ ਯਾਦ ਊ। ਪਰਮਾਤਮਾ ਨੂੰ ਯਾਦ ਕਰ ਲੈ, ਇਹ ਨਾ ਹੋਵੇ ਕਿਤੇ ਉਹਦੇ ਦਰਬਾਰ ਵਿੱਚ ਜਾ ਕੇ ਸ਼ਰਮਿੰਦਗੀ ਤੇਰੇ ਪੱਲੇ ਪਵੇ, ਉਹਦੇ ਗੀਤ ਗਾਇਆ ਕਰ। ਸੋ ਇੱਥੇ ਗੁਰੂ ਘਰ ਅੰਦਰ, ਅਧਿਆਤਮਕ ਦੁਨੀਆ ਅੰਦਰ ਉਮਰ ਦੀ ਗੱਲ ਨਹੀਂ ਹੈ। ਇੱਥੇ ਧੌਲਿਆਂ ਨਾਲ ਬਜ਼ੁਰਗੀ ਨਹੀਂ, ਬੰਦਗੀ ਨਾਲ ਬਜ਼ੁਰਗੀ ਹੈ।
ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਅੰਦਰਲੀ ਅਡੋਲਤਾ, ਕੋਮਲਤਾ ਅਤੇ ਹੁਕਮ ਵਿੱਚ ਚੱਲਣ ਦੀ ਜੋ ਬਰਕਤ ਸੀ ਸਤਵੇਂ ਪਾਤਸ਼ਾਹ ਨੂੰ ਭਾਈ, ਸਭ ਤੋਂ ਵੱਡੀ ਬਾਤ ਗੁਰੂ ਘਰ ਅੰਦਰ ਪ੍ਰਵਾਨਗੀ ਹੁਕਮ ਮੰਨਣ ਵਾਲੇ ਨੂੰ ਹੈ। ਰਾਮ ਰਾਏ ਜੀ ਨੇ ਹੁਕਮ ਨਹੀਂ ਮੰਨਿਆ, ਕੁਝ ਹਾਸਲ ਨਹੀਂ ਕਰ ਸਕੇ। ਇੱਥੇ ਮਹਾਰਾਜ ਕਹਿੰਦੇ ਨੇ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ। ਜਿਹੜਾ ਹੁਕਮ ਮੰਨਦਾ ਹੈ ਉਸ ਨੂੰ ਹੀ ਸਭ ਕੁਝ ਹਾਸਲ ਹੁੰਦਾ ਹੈ। ਹੁਕਮ ਨਾਲੋਂ ਵੱਧ ਕੇ ਕੁਝ ਵੀ ਨਹੀਂ ਹੈ ਗੁਰੂ ਘਰ ਵਿੱਚ। ਹੁਣ ਸਮਾਂ ਆਇਆ, ਰਾਮ ਰਾਏ ਜੀ ਨੂੰ ਜਦੋਂ ਪਤਾ ਚੱਲਿਆ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਤਖਤ ਮਿਲ ਗਿਆ ਹੈ, ਤਿਲਮਿਲਾ ਉੱਠਿਆ, ਜਾ ਕੇ ਔਰੰਗਜ਼ੇਬ ਦੇ ਕੋਲ ਸ਼ਿਕਾਇਤ ਕਰਦੇ ਨੇ, ਮੇਥੋਂ ਮੇਰਾ ਹੱਕ ਖੋਹ ਲਿਆ, ਮੇਰੇ ਪਿਤਾ ਨੇ ਮੇਰੀ ਜਗ੍ਹਾ ਤੇ ਪੰਜਾਂ ਵਰਿਆਂ ਦੇ ਭਾਈ ਨੂੰ ਤਖਤ ਤੇ ਬਿਠਾ ਦਿੱਤਾ, ਜਿਸ ਨੂੰ ਕੋਈ ਦੁਨੀਆ ਦੀ ਸੂਝ-ਬੂਝ ਨਹੀਂ ਹੈ। ਉਹਨੂੰ ਦਿੱਲੀ ਦਰਬਾਰ ਸੱਦੋ, ਮੈਨੂੰ ਮੇਰਾ ਹੱਕ ਦਿਵਾਓ। ਔਰੰਗਜ਼ੇਬ ਬੜਾ ਚਾਲਬਾਜ਼ ਸੀ। ਉਹਨੇ ਸੋਚਿਆ ਵੀ ਗੁਰਤਾ ਗੱਦੀ ਮੇਰੇ ਨਾਲ ਸਹਿਮਤੀ ਰੱਖਣ ਵਾਲੇ ਰਾਮ ਰਾਏ ਨੂੰ ਮਿਲੇ ਤੇ ਪੰਜਾਬ ਵਿੱਚ ਇਸਲਾਮ ਦਾ ਹੋਰ ਬੋਲਬਾਲਾ ਹੋ ਸਕਦਾ ਹੈ। ਇਹ ਵੱਡਾ ਤੇ ਮੇਰੇ ਕਹਿਣੇ ਵਿੱਚ ਹੀ ਹੈ, ਛੋਟੇ ਨੂੰ ਵੀ ਸੱਦ ਲੈਨੇ ਆ, ਜੇ ਪ੍ਰੇਮ ਨਾਲ ਮੰਨ ਜਾਵੇ, ਲਾਲਚ ਨਾਲ ਮੰਨ ਜਾਵੇ ਠੀਕ ਹੈ, ਨਹੀਂ ਤੇ ਡਰਾ ਧਮਕਾ ਕੇ ਅਧੀਨ ਕਰ ਲਵਾਂਗੇ। ਜੇ ਅਧੀਨਗੀ ਨਹੀਂ ਸਵੀਕਾਰ ਕਰਦਾ ਤੇ ਦੋਵਾਂ ਭਰਾਵਾਂ ਨੂੰ ਆਪਸ ਵਿੱਚ ਡਾਹ ਦੇਵਾਂਗੇ, ਮਰ ਮੁੱਕ ਜਾਣਗੇ, ਇਸਲਾਮ ਦੇ ਪ੍ਰਚਾਰ ਦਾ ਰਾਹ ਸਾਫ਼ ਹੋ ਜਾਵੇਗਾ। ਔਰ ਰਾਮ ਰਾਏ ਜੀ ਦੀ ਇਹ ਵਿਉਂਤ ਸੀ ਵੀ ਜੇ ਗੁਰੂ ਹਰਰਾਏ ਸਾਹਿਬ ਇਹ ਬਚਨ ਕਰਕੇ ਗਏ ਨੇ, ਨਹਿ ਮਲੇਸ਼ ਕੋ ਦਰਸ਼ਨ ਦੈ ਹੈ, ਤੇ ਇਹਨਾਂ ਬਚਨਾਂ ਦੀ ਉਲੰਘਣਾ ਅਗਰ ਗੁਰਤਾ ਦਾ ਮਾਲਕ ਗੁਰੂ ਹਰਕ੍ਰਿਸ਼ਨ ਕਰੇਗਾ, ਦਿੱਲੀ ਆ ਕੇ ਔਰੰਗਜ਼ੇਬ ਨੂੰ ਮਿਲੇਗਾ ਤੇ ਮੈਂ ਰੌਲਾ ਪਵਾ ਦੇਵਾਂਗਾ ਵੀ ਪਿਤਾ ਦੇ ਹੁਕਮ ਦੀ ਉਲੰਘਣਾ ਕੀਤੀ ਹੈ, ਸੰਗਤ ਮੇਰੇ ਪੱਖ ਵਿੱਚ ਹੋ ਜਾਵੇਗੀ। ਤੇ ਜੇ ਗੁਰੂ ਹਰਕ੍ਰਿਸ਼ਨ ਸਾਹਿਬ ਕੀਰਤਪੁਰ ਸਾਹਿਬ ਤੋਂ ਦਿੱਲੀ ਨਾ ਆਏ ਤੇ ਔਰੰਗਜ਼ੇਬ ਦੇ ਕੰਨ ਭਰਾਂਗਾ ਵੀ ਇਹ ਬਾਗੀ ਹੋ ਗਏ ਨੇ, ਇਹਨਾਂ ਨੂੰ ਸੱਦ ਕੇ ਸਜ਼ਾ ਦਿਓ। ਸੋ ਐਸੀ ਵਿਉਂਤ ਘੜੀ ਗਈ। ਔਰੰਗਜ਼ੇਬ ਜਾਣਦਾ ਸੀ ਵੀ ਆਪਣੇ ਪਿਤਾ ਦੀ ਨਿਆਈਂ ਗੁਰੂ ਹਰਰਾਏ ਸਾਹਿਬ ਮੇਰੇ ਕਹੇ ਅਨੁਸਾਰ ਨਹੀਂ ਚੱਲਣਗੇ, ਨਾ ਇੱਥੇ ਆਉਣਗੇ ਮੇਰੇ ਸੱਦਿਆਂ। ਗੁਰੂ ਘਰ ਦਾ ਸੇਵਕ ਰਾਜਾ ਜੈ ਸਿੰਘ, ਉਸ ਨੂੰ ਆਖਿਆ ਗਿਆ ਵੀ ਆਪਣੇ ਘਰ ਗੁਰੂ ਸਾਹਿਬ ਨੂੰ ਆਉਣ ਲਈ ਆਖੋ, ਸੱਦਾ ਭੇਜੋ, ਨਾਲੇ ਮੈਨੂੰ ਦਰਸ਼ਨ ਕਰਵਾਓ। ਖੈਰ ਰਾਜਾ ਜੈ ਸਿੰਘ ਨੇ ਬੇਨਤੀ ਪੱਤਰ ਲਿਖਿਆ, ਦਿੱਲੀ ਦੀ ਸੰਗਤ ਨੇ ਵੀ ਵਿਨੈ ਪੱਤਰ ਲਿਖਿਆ ਵੀ ਰਾਮ ਰਾਏ ਕਈ ਪ੍ਰਕਾਰ ਦੀਆਂ ਗੋਂਦਾਂ ਗੁੰਦ ਕੇ ਸਿੱਖਾਂ ਨੂੰ ਮਹਾਰਾਜ ਗੁੰਮਰਾਹ ਕਰਦਾ ਏ, ਆਪਣੇ ਨਾਲ ਜੋੜਦਾ ਹੈ, ਗੁਰੂ ਘਰ ਨਾਲੋਂ ਤੋੜਦਾ ਹੈ। ਤੁਸੀਂ ਇਹਦੇ ਪਖੰਡ ਦਾ ਭਾਂਡਾ ਦਿੱਲੀ ਆ ਕੇ ਭੰਨੋ, ਦਰਸ਼ਨ ਦਿਓ। ਅਹਿਲਕਾਰ ਰਾਜਾ ਜੈ ਸਿੰਘ ਦੇ ਸੁਨੇਹਾ ਲੈ ਕੇ ਕੀਰਤਪੁਰ ਸਾਹਿਬ ਪਹੁੰਚੇ ਨੇ।
ਬੇਨਤੀ ਕੀਤੀ ਹੈ, ਪਰ ਮਹਾਰਾਜ ਨੇ ਇੱਕ ਗੱਲ ਕਹਿ ਦਿੱਤੀ ਵੀ ਸੰਗਤਾਂ ਨੂੰ ਦਰਸ਼ਨ ਦੇਵਾਂਗੇ, ਪਰ ਉਸ ਮਲੇਸ਼ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦੇਣੇ। ਸਾਨੂੰ ਕਿਸੇ ਦਾ ਭੈ ਨਹੀਂ। ਬਾਣੀ ਦਾ ਫਰਮਾਨ ਹੈ, ਸਤਿਗੁਰ ਮੇਰਾ ਬੇਮੁਹਤਾਜ, My Guru is totally independent. ਗੁਰੂ ਮੇਰਾ ਬੇਮੁਹਤਾਜ ਹੈ, ਕਿਸੇ ਦੇ ਅੱਗੇ ਦੀਨ ਨਹੀਂ ਹੁੰਦਾ, ਸਿਰ ਨਹੀਂ ਝੁਕਾਉਂਦਾ, ਉਹਨੂੰ ਕਿਸੇ ਦਾ ਡਰ ਨਹੀਂ। ਚੱਲ ਪਈਆਂ ਨੇ ਨਾਲ ਸੰਗਤਾਂ, ਪਰਿਵਾਰ ਨਾਲ ਚੱਲ ਪਿਆ ਹੈ। ਅੰਬਾਲੇ ਦੇ ਇਲਾਕੇ ਵਿੱਚ ਪੰਜੋਖਰੇ ਪਿੰਡ ਪਹੁੰਚੇ ਨੇ। ਇੱਕ ਬੜਾ ਹੰਕਾਰੀ ਬ੍ਰਾਹਮਣ ਲਾਲ ਚੰਦ ਸੀ। ਉਹ ਆ ਕੇ ਕਹਿੰਦਾ, ਜੀ ਤੁਹਾਡੀ ਥੋੜ੍ਹੀ ਜਿਹੀ ਉਮਰ ਹੈ, ਨਾਮ ਤੁਸੀਂ ਸ੍ਰੀ ਕ੍ਰਿਸ਼ਨ ਨਾਲੋਂ ਵੀ ਵੱਡਾ ਰੱਖਿਆ ਹੈ, ਅੱਗੇ ਹਰ ਲਫ਼ਜ਼ ਲਾਇਆ ਹੈ, ਸ੍ਰੀ ਹਰਿ ਕ੍ਰਿਸ਼ਨ ਅਖਵਾਉਂਦੇ ਹੋ। ਕ੍ਰਿਸ਼ਨ ਜੀ ਨੇ ਤੇ ਦੁਨੀਆ ਨੂੰ ਉਪਦੇਸ਼ ਦਿੱਤਾ, ਗੀਤਾ ਉਚਾਰੀ ਹੈ, ਚਲੋ ਤੁਹਾਡੀ ਉਮਰ ਥੋੜ੍ਹੀ ਹੈ, ਤੁਸੀਂ ਰੱਬੀ ਗੀਤ ਤੇ ਕੀ ਉਚਾਰਨੇ ਨੇ ਉਹਦੇ ਅਰਥ ਕਰਕੇ ਹੀ ਸੁਣਾ ਦਿਓ। ਮਹਾਰਾਜ ਕਹਿੰਦੇ, ਬ੍ਰਾਹਮਣ ਲਾਲ ਚੰਦ ਜੀ, ਜੇ ਮੈਂ ਅਰਥ ਕਰਕੇ ਸੁਣਾ ਦਿੱਤੇ ਤੇ ਤੁਸੀਂ ਕਹਿਣਾ ਹੈ ਗੁਰੂ ਕੇ ਲਾਲ ਨੇ ਕੋਈ ਚੰਗਾ ਉਸਤਾਦ ਰੱਖ ਕੇ ਵਿੱਦਿਆ ਸਿੱਖ ਲਵੀ ਹੋਵੇਗੀ। ਜਾਓ ਕੋਈ ਇਸ ਨਗਰ ਦੇ ਵਿੱਚੋਂ ਵੇਖ ਪਰਖ ਕੇ ਲੈ ਆਓ, ਉਹੀ ਤੁਹਾਡੇ ਅੱਗੇ ਬੈਠ ਕੇ ਅਰਥ ਕਰੇਗਾ। ਜਿਸ ਨੂੰ ਆਖੋਗੇ ਉਹਦੇ ਕੋਲੋਂ ਹੀ ਅਰਥ ਕਰਵਾ ਦੇਵਾਂਗੇ। ਹੰਕਾਰਿਆ ਬ੍ਰਾਹਮਣ ਛੱਜੂ ਝਿਊਰ ਨੂੰ ਲੈ ਆਇਆ, ਮਸਤਾਨਾ ਦੀਵਾਨਾ ਉਹ ਸੀ। ਔਰ ਇਤਿਹਾਸ ਵਿੱਚ ਜ਼ਿਕਰ ਹੈ, ਉਹਦੇ ਗਲੂਏ ਮੁਬਾਰਕ ਵਿੱਚ ਤਾਕਤ ਨਹੀਂ ਸੀ, ਉਹ ਗੁੰਗਾ ਸੀ। ਸੋਚਿਆ ਵੀ ਇਹਦੇ ਕੋਲੋਂ ਮਹਾਰਾਜ ਕਿਵੇਂ ਅਰਥ ਕਰਵਾਉਣਗੇ, ਸਾਹਮਣੇ ਬਿਠਾ ਦਿੱਤਾ। ਮਹਾਰਾਜ ਨੇ ਹੱਥ ਵਿੱਚ ਛੋਟੀ ਜਿਹੀ ਛੜੀ ਫੜੀ ਸੀ। ਬਾਲਾ ਪ੍ਰੀਤਮ ਨੇ ਉਹਦੇ ਮਸਤਕ ਤੇ ਛੜੀ ਲਾਈ ਤੇ ਆਖਣ ਲੱਗੇ, ਬ੍ਰਾਹਮਣ ਲਾਲ ਚੰਦ ਜੀ, ਹੁਣ ਇਹਦੇ ਨਾਲ ਵਿਚਾਰ ਕਰ ਲਵੋ। ਲਾਲ ਚੰਦ ਜਿਹੜਾ ਵੀ ਸਵਾਲ ਕਰਦਾ ਹੈ ਉਹਦਾ ਜਵਾਬ ਛੱਜੂ ਝਿਊਰ ਦਿੰਦਾ ਹੈ। ਹੱਕਾ ਬੱਕਾ ਰਹਿ ਗਿਆ, ਉਂਗਲਾਂ ਤੇ ਦੰਦੀਆਂ ਵੱਢਦਾ ਹੈ ਵੀ ਗੁੰਗੇ ਦਾ ਗਲੂਆ ਕਿਵੇਂ ਚੱਲ ਪਿਆ। ਉਹ ਤਰਕ ਕਰਨ ਵਾਲੇ ਜਰਾ ਬਾਣੀ ਨੂੰ ਧਿਆਨ ਨਾਲ ਪੜ੍ਹ। ਗੁਰੂ ਸਾਹਿਬ ਕਹਿੰਦੇ ਨੇ, ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ। The Guru, that divine Guru is the creator. ਗੁਰੂ ਕਰਤਾ ਹੈ, ਗੁਰੂ ਜੋ ਚਾਹੇ ਕਰ ਸਕਦਾ ਹੈ। ਗੁਰੂ ਕੁੱਲ ਕਾਇਨਾਤ ਦਾ ਮਾਲਕ ਹੈ, ਪਾਪ ਹਰਨ ਵਾਲਾ ਹੈ, ਪਾਪੀਆਂ ਨੂੰ ਪਵਿੱਤਰ ਕਰਦਾ ਹੈ।
ਉਹ ਜੋ ਚਾਹੇ ਕਰ ਸਕਦਾ ਹੈ। ਇੱਥੋਂ ਤੱਕ ਖਲ ਮੂਰਖ ਤੇ ਪੰਡਤ ਕਰਬੋ ਪੰਡਤ ਤੇ ਮੁਗਧਾਰੀ, ਬੜੇ ਬੜੇ ਮੂਰਖਾਂ ਨੂੰ ਚਤੁਰਵਕਤਾ ਪੰਡਤ ਬਣਾ ਸਕਦਾ ਹੈ ਤੇ ਪੰਡਤਾਂ ਨੂੰ ਮੂਰਖ ਮੁਗਧਾਰੀ ਬਣਾ ਸਕਦਾ ਹੈ। ਐਸੀ ਗੁਰੂ ਦੀ ਅਜ਼ਮਤ ਹੈ, ਐਸੀ ਗੁਰੂ ਦੀ ਪਹੁੰਚ ਹੈ, ਐਸੀਆਂ ਬਰਕਤਾਂ ਨੇ ਗੁਰੂ ਦੇ ਵਿੱਚ। ਇੱਥੇ ਉਮਰ ਦੀ ਬਾਤ ਨਹੀਂ ਹੈ, ਅਜ਼ਮਤਾਂ ਨਾਲ ਭਰਪੂਰ ਗੁਰੂ ਨਾਨਕ ਦੀ ਜੋਤ ਗੁਰੂ ਹਰਕ੍ਰਿਸ਼ਨ ਵਿੱਚ ਸੁਭਾਏਮਾਨ ਹੈ। ਬ੍ਰਾਹਮਣ ਲਾਲ ਚੰਦ ਇਹ ਬਰਕਤ ਵੇਖ ਕੇ, ਅਜ਼ਮਤ ਵੇਖ ਕੇ ਗੁਰੂ ਕੇ ਚਰਨੀ ਡਿੱਗ ਪਿਆ। ਗੁਰੂ ਸਾਹਿਬ ਇਹਦੇ ਮਨ ਦੇ ਅਹੰਕਾਰ ਨੂੰ ਮਿਟਾ ਦਿੰਦੇ ਨੇ, ਗੁਰੂ ਕਾ ਇਹ ਸਿੱਖ ਬਣਿਆ। ਇਉਂ ਸੰਗਤਾਂ ਨੂੰ ਤਾਰਦੇ, ਹੰਕਾਰੀਆਂ ਦਾ ਹੰਕਾਰ ਦੂਰ ਕਰਦੇ, ਰੋਗੀਆਂ ਦੇ ਰੋਗ ਮਿਟਾਉਂਦੇ, ਸੋਗੀਆਂ ਦੇ ਸੋਗ ਮਿਟਾਉਂਦੇ, ਪੜਾਓ ਕਰਦੇ ਮਹਾਰਾਜ ਦਿੱਲੀ ਪਹੁੰਚੇ ਨੇ। ਰਾਜਾ ਜੈ ਸਿੰਘ ਨੇ ਆਪ ਜੀ ਦਾ ਉਤਾਰਾ ਰਾਏ ਸੀਨਾ ਵਿੱਚ ਆਪਣੇ ਬੰਗਲੇ ਵਿੱਚ ਕਰਵਾਇਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਹੈ। ਮਹਾਰਾਜ ਦੇ ਦਰਸ਼ਨਾਂ ਨੂੰ ਉੱਥੇ ਸੰਗਤਾਂ ਰੋਜ਼ ਆਉਂਦੀਆਂ ਨੇ। ਔਰੰਗਜ਼ੇਬ ਨੇ ਵੀ ਦਰਸ਼ਨਾਂ ਦੀ ਇੱਛਾ ਜ਼ਾਹਰ ਕੀਤੀ ਤੇ ਮਹਾਰਾਜ ਨੇ ਇਹਦੇ ਸ਼ਹਿਜ਼ਾਦੇ ਨੂੰ ਇਹ ਬਚਨ ਕਿਹਾ ਸੀ, ਜੋ ਗੁਰੂ ਸਾਹਿਬ ਨੂੰ ਔਰੰਗਜ਼ੇਬ ਦਾ ਲਖਤੇ ਜਿਗਰ ਦਿਲਬੰਦ ਮਿਲਣ ਆਇਆ ਸੀ। ਮਹਾਰਾਜ ਕਹਿੰਦੇ, ਔਰੰਗਜ਼ੇਬ ਨੂੰ ਕਹਿ ਦਿਓ ਵੀ ਸਾਡਾ ਵੱਡਾ ਭਾਈ ਤੁਹਾਡੇ ਕੋਲ ਹੀ ਹੈ, ਤੁਹਾਡੇ ਨਾਲ ਸਹਿਮਤ ਨੇ ਰਾਮ ਰਾਏ ਜੀ, ਤੁਹਾਡੇ ਨਾਲ ਰਾਜਸੀ ਮਸਲਿਆਂ ਤੇ ਗੱਲਬਾਤ ਕਰਦੇ ਨੇ, ਔਰ ਸਾਨੂੰ ਪਿਤਾ ਜੀ ਦਾ ਹੁਕਮ ਹੈ ਵੀ ਤੁਸੀਂ ਸਤਨਾਮ ਦਾ ਉਪਦੇਸ਼ ਦੇ ਕੇ ਲੋਕਾਈ ਨੂੰ ਵਾਹਿਗੁਰੂ ਨਾਲ ਜੋੜਨਾ ਹੈ। ਅਸੀਂ ਉਹ ਕਰਮ ਕਰ ਰਹੇ ਹਾਂ ਬਾਦਸ਼ਾਹ, ਸਾਨੂੰ ਤੇਰੇ ਤਾਈਂ ਕੋਈ ਲੋੜ ਨਹੀਂ, ਗਰਜ਼ ਨਹੀਂ, ਤੈਨੂੰ ਮਿਲ ਕੇ ਅਸੀਂ ਕੀ ਲੈਣਾ ਹੈ। ਐਸੇ ਬਚਨ ਮਹਾਰਾਜ ਨੇ ਕਹੇ। ਸ਼ਹਿਜ਼ਾਦੇ ਨੂੰ ਆਤਮਿਕ ਉਪਦੇਸ਼ ਦੇ ਕੇ ਨਿਹਾਲ ਕੀਤਾ। ਔਰ ਰਾਮ ਰਾਏ ਜੀ ਦੇ ਗੁਰਤਾ ਗੱਦੀ ਤੇ ਕੀਤੇ ਜਾ ਰਹੇ ਦਾਅਵੇ ਬਾਬਤ ਸ਼ਹਿਜ਼ਾਦੇ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ। ਮਹਾਰਾਜ, ਉਹ ਕਹਿੰਦਾ ਗੁਰਤਾ ਦਾ ਮੈਂ ਮਾਲਕ ਹਾਂ। ਮਹਾਰਾਜ ਕਹਿੰਦੇ, ਭਾਈ ਗੁਰਤਾ ਗੱਦੀ ਵਿਰਾਸਤ ਜਾਂ ਜੱਦੀ ਮਲਕੀਅਤ ਦੀ ਸ਼ੈ ਨਹੀਂ ਹੈ ਜਿਸ ਤੇ ਪੁੱਤਰਾਂ ਦਾ ਦਾਅਵਾ ਹੋਵੇ। ਵੱਡੇ ਛੋਟੇ ਪੁੱਤਰ ਦੀ ਬਾਤ ਤਾਂ ਛੱਡੋ, ਗੁਰੂ ਨਾਨਕ ਦੇ ਘਰ ਵਿੱਚ ਸੇਵਾ ਸਿਮਰਨ ਹੁਕਮ ਮੰਨਣ ਵਾਲੇ ਨੂੰ ਤਖਤ ਹਾਸਲ ਹੁੰਦਾ ਏ। ਗੁਰੂ ਨਾਨਕ ਸਾਹਿਬ ਨੇ ਆਪਣੇ ਸੁਪੁੱਤਰਾਂ ਦੀ ਜਗ੍ਹਾ ਤੇ ਬਾਬਾ ਲਹਿਣਾ ਜੀ ਨੂੰ ਗੁਰਤਾ ਗੱਦੀ ਬਖਸ਼ੀ। ਗੁਰੂ ਅੰਗਦ ਸਾਹਿਬ ਨੇ ਆਪਣੇ ਸੁਪੁੱਤਰਾਂ ਦੀ ਜਗ੍ਹਾ ਤੇ ਆਪਣੇ ਸੇਵਕ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ ਬਖਸ਼ੀ। ਗੁਰੂ ਘਰ ਵਿੱਚ ਹੁਕਮ ਮੰਨਣ ਵਾਲਾ ਪ੍ਰਵਾਨ ਹੈ, ਪਰ ਬਾਬਾ ਰਾਮ ਰਾਏ ਜੀ ਨੇ ਗੁਰੂ ਕੇ ਵਾਕ ਮਿੱਟੀ ਮੁਸਲਮਾਨ ਕੀ ਤੋਂ ਮਿੱਟੀ ਬੇਈਮਾਨ ਕੀ ਕਿਹਾ, ਗੁਰਬਾਣੀ ਨੂੰ ਬਦਲਿਆ, ਨਿਰਾਦਰੀ ਕੀਤੀ। ਸੋ ਪਿਤਾ ਜੀ ਨੇ ਇਹਨਾਂ ਨੂੰ ਤਿਆਗ ਕੇ ਗੁਰਤਾ ਗੱਦੀ ਦੀ ਸੇਵਾ ਸਾਨੂੰ ਸੌਂਪੀ ਹੈ। ਬਾਬਾ ਰਾਮ ਰਾਏ ਜੀ ਜੋ ਇਲਜ਼ਾਮ ਲਾਉਂਦੇ ਨੇ ਉਹਨਾਂ ਨਾਲ ਵਧੀਕੀ ਹੋਈ ਹੈ, ਬੇਇਨਸਾਫੀ ਹੋਈ ਹੈ, ਇਹਨਾਂ ਦੇ ਦਾਅਵੇ ਸਭ ਝੂਠੇ ਨੇ।
ਸ਼ਹਿਜ਼ਾਦੇ ਨੇ ਜਾ ਕੇ ਔਰੰਗਜ਼ੇਬ ਨੂੰ ਦੱਸਿਆ। ਉਸ ਨੂੰ ਯਕੀਨ ਹੋ ਗਿਆ ਵੀ ਰਾਮ ਰਾਏ ਨਾਲ ਬੇਇਨਸਾਫੀ ਨਹੀਂ ਹੋਈ, ਉਹ ਝੂਠ ਬੋਲਦੇ ਨੇ। ਪਰ ਉਹ ਫਿਰ ਵੀ ਦੇਖਣਾ ਚਾਹੁੰਦਾ ਸੀ ਵੀ ਇਹ ਛੋਟੀ ਉਮਰ ਵਾਲੇ ਬਾਲਕ ਵਿੱਚ ਗੁਰੂ ਨਾਨਕ ਦੇ ਤਖਤ ਤੇ ਬੈਠਣ ਵਾਲੀ ਅਜ਼ਮਤ, ਸਮਝ, ਕਰਾਮਾਤ ਹੈ, ਇਸ ਦੀ ਪਰਖ ਹੋਣੀ ਚਾਹੀਦੀ ਹੈ। ਰਾਜਾ ਜੈ ਸਿੰਘ ਨੂੰ ਕਿਹਾ ਵੀ ਇਹਨਾਂ ਦੀ ਕਰਾਮਾਤੀ ਸ਼ਕਤੀ ਦੀ ਪਰਖ ਕਰੋ, ਪਤਾ ਚੱਲ ਜਾਵੇ ਵੀ ਇਹ ਗੁਰੂ ਨਾਨਕ ਦੇ ਤਖਤ ਤੇ ਬੈਠਣ ਦੇ ਯੋਗ ਵੀ ਨੇ। ਰਾਜਾ ਜੈ ਸਿੰਘ ਨੇ ਵੀ ਵਿਉਂਤ ਘੜੀ, ਮਹਾਰਾਜ ਨੂੰ ਬੇਨਤੀ ਕੀਤੀ, ਮੇਰੇ ਰਾਜ ਮਹਿਲ ਦੇ ਵਿੱਚ ਪ੍ਰਸ਼ਾਦਾ ਛਕੋ, ਪਰਿਵਾਰ ਦਰਸ਼ਨ ਕਰਨੇ ਚਾਹੁੰਦਾ ਹੈ। ਗੁਰੂ ਸਾਹਿਬ ਦਰਸ਼ਨ ਦੇਣ ਜਾਂਦੇ ਨੇ। ਰਾਜੇ ਦੀਆਂ ਇਸਤਰੀਆਂ, ਰਾਣੀਆਂ, ਪਟਰਾਣੀ, ਗੋਲੀਆਂ ਸਭ ਇੱਕ ਜੈਸੇ ਵਸਤਰ ਪਾ ਕੇ ਖਲੋਤੀਆਂ ਨੇ। ਤੇ ਰਾਜੇ ਨੇ ਬੇਨਤੀ ਕੀਤੀ, ਮਹਾਰਾਜ ਇਹਨਾਂ ਚੋਂ ਪਛਾਣ ਕਰੋ ਮੇਰੀ ਪਟਰਾਣੀ ਕੌਣ ਹੈ। ਬਾਲਾ ਪ੍ਰੀਤਮ ਜੀ ਦੇ ਹੱਥ ਵਿੱਚ ਛੜੀ ਹੈ, ਸੋਟੀ ਹੈ, ਹਰ ਇੱਕ ਵੱਲ ਵੇਖਦੇ ਨੇ, ਹਰੇਕ ਦੇ ਸਿਰ ਉੱਪਰ ਰੱਖਦੇ ਨੇ ਤੇ ਕਹਿੰਦੇ ਨੇ ਇਹ ਵੀ ਪਟਰਾਣੀ ਨਹੀਂ, ਇਹ ਵੀ ਪਟਰਾਣੀ ਨਹੀਂ। ਚਲਦੇ ਚਲਦੇ ਇੱਕ ਦੇ ਸਿਰ ਤੇ ਸੋਟੀ ਰੱਖ ਕੇ ਕਹਿੰਦੇ, ਰਾਜਾ ਇਹ ਪਟਰਾਣੀ ਹੈ। ਰਾਜਾ ਹੈਰਾਨ ਰਹਿ ਗਿਆ, ਚਰਨਾਂ ਵਿੱਚ ਡਿੱਗ ਪਿਆ, ਸਮਝ ਲੱਗ ਗਈ ਵਿਣ ਬੋਲਿਆਂ ਸਭ ਕਿਛ ਜਾਣਦਾ, ਇਹ ਸਭ ਹਿਰਦੇ ਦੀਆਂ ਜਾਣਨ ਵਾਲਾ ਹੈ। ਨਾਲੇ ਬਾਣੀ ਦਾ ਫਰਮਾਨ ਇਹ ਵੀ ਹੈ, ਸਤਿਗੁਰ ਨੂੰ ਜਿਹਾ ਕੋ ਇਸ਼ਦਾ ਤੇਹਾ ਫਲ ਪਾਏ ਕੋਏ, ਜੋ ਕੁਝ ਵੀ ਗੁਰੂ ਪਾਸੋਂ ਮੰਗੀਏ ਮਿਲ ਜਾਂਦਾ ਹੈ। ਨਾਨਕ ਕਰਤਾ ਸਭ ਕਿਛ ਜਾਣਦਾ, ਜਿੱਦੂ ਕਿਛ ਗੁੱਝਾ ਨਾ ਹੋਏ। ਗੁਰੂ ਤੋਂ, ਪਰਮੇਸ਼ਰ ਤੋਂ ਕੁਝ ਲੁਕਿਆ ਨਹੀਂ ਹੈ, ਉਹ ਅੰਦਰ ਦੀਆਂ ਬਾਤਾਂ ਨੂੰ ਜਾਣਦਾ ਹੈ। ਚਰਨਾਂ ਵਿੱਚ ਡਿੱਗ ਪਏ ਮਹਾਰਾਜ ਦੇ। ਗੁਰੂ ਸਾਹਿਬ ਨੇ ਫਿਰ ਉਪਦੇਸ਼ ਦਿੱਤਾ ਸੀ ਵੀ ਗੁਰੂ ਦੀ ਪਰਖ ਨਹੀਂ ਕਰੀਦੀ, ਗੁਰੂ ਤੋਂ ਉਪਦੇਸ਼ ਲੈ ਕੇ ਜੀਵਨ ਸਫਲਾ ਕਰੀਦਾ ਹੈ। ਗੁਰ ਕੀ ਕਰਨੀ ਕਾਹੇ ਧਾਵਹੁ, ਨਾਨਕ ਗੁਰਮਤਿ ਸਾਚ ਸਮਾਵਹੁ। ਐਸਾ ਉਪਦੇਸ਼ ਦਿੱਤਾ। ਕਈ ਪ੍ਰਕਾਰ ਦੇ ਨਾਲ ਪਰਖਾਂ ਕੀਤੀਆਂ ਗਈਆਂ। ਬਾਦਸ਼ਾਹ ਔਰੰਗਜ਼ੇਬ ਨੂੰ ਅਖੀਰ ਯਕੀਨ ਹੋ ਗਿਆ ਵੀ ਉਮਰ ਛੋਟੀ ਹੈ ਪਰ ਬਜ਼ੁਰਗੀ ਵਿੱਚ ਅੰਦਰ ਦੀ ਖੇਡ ਗੁਰੂ ਨਾਨਕ ਸਾਹਿਬ ਵਾਲੀ ਹੈ। ਬਾਣੀ ਦਾ ਫਰਮਾਨ ਹੈ, ਸਫਲ ਮੂਰਤ ਗੁਰਦੇਵ ਸੁਆਮੀ ਸਰਬ ਕਲਾ ਭਰਪੂਰੇ, ਨਾਨਕ ਗੁਰ ਪਾਰ ਬ੍ਰਹਮ ਪਰਮੇਸ਼ਰ ਸਦਾ ਸਦਾ ਹਜੂਰੇ। ਉਹ ਸਫਲ ਮੂਰਤ ਹੈ, ਉਹ ਸਮੂਹ ਕਲਾ ਦਾ, ਅਜ਼ਮਤਾਂ ਦਾ, ਕਰਾਮਾਤਾਂ ਦਾ ਮਾਲਕ ਹੈ, ਸਰਬ ਕਲਾ ਭਰਪੂਰੇ। He got all the powers, ਹਰ ਪ੍ਰਕਾਰ ਦੀ ਕਰਾਮਾਤ ਹੈ ਗੁਰੂ ਦੇ ਕੋਲ। ਖੈਰ, ਸਮਾਂ ਆਇਆ, ਦਿੱਲੀ ਦੇ ਸ਼ਹਿਰ ਅੰਦਰ ਚੇਚਕ ਰੋਗ, ਬੜਾ ਭਿਅੰਕਰ ਰੋਗ ਉਸ ਸਮੇਂ, ਜਿਹਨੂੰ ਅੱਜ ਕੱਲ੍ਹ ਸਮਾਲ ਪੌਕਸ ਕਹਿੰਦੇ ਹੋ, ਇਹ ਫੈਲ ਗਿਆ। ਉਸ ਸਮੇਂ ਇਹ ਰੋਗ ਲਾ ਇਲਾਜ ਸੀ, ਅੱਜ ਕੱਲ੍ਹ ਚਾਹੇ ਇਹਦਾ ਇਲਾਜ ਆ ਗਿਆ, ਉਸ ਸਮੇਂ ਇਲਾਜ ਨਹੀਂ ਸੀ। ਦੁੱਖਾਂ ਲੱਦੀ ਘੜੀ ਵਿੱਚ ਹਜ਼ਾਰਾਂ ਲੋਕ ਮਰ ਰਹੇ ਸਨ। ਦੁਖਿਆਰੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਉਹਨਾਂ ਦੇ ਨਿਵਾਸ ਸਥਾਨ ਆਉਂਦੇ ਸਨ। ਹਜੂਰੀ ਸੇਵਾਦਾਰ ਗੁਰੂ ਸਾਹਿਬ ਦਾ ਚਰਨਾਮ੍ਰਿਤ ਇਹਨਾਂ ਰੋਗੀਆਂ ਨੂੰ ਛਕਾਉਂਦੇ ਸਨ, ਨਾਲ ਵਾਹਿਗੁਰੂ ਦਾ ਨਾਮ ਜਪਾਉਂਦੇ ਸਨ ਤੇ ਰੋਗੀ ਠੀਕ ਹੋ ਰਹੇ ਸਨ। ਬਾਣੀ ਦਾ ਫਰਮਾਨ ਹੈ, ਇਹ ਵਾਧੂ ਦੀਆਂ ਸਾਖੀਆਂ ਨਹੀਂ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰੂ ਦੇ ਚਰਨਾਂ ਨੂੰ ਧੋ ਕੇ ਪੀ ਲਵਾਂ, ਗੁਰੂ ਦੇ ਦਰਸ਼ਨਾਂ ਨੂੰ ਵੇਖ ਕੇ ਜਿਊਇਆ ਕਰਾਂ। ਹੋਵੇਗਾ ਕੀ? ਕਹਿੰਦੇ ਗੁਰ ਚਰਣੀ ਜਾਂ ਕਾ ਮਨ ਲਾਗੈ, ਦੂਖ ਦਰਦ ਭਰਮ ਤਾਂ ਕਾ ਭਾਗੈ। ਜਿਹਦਾ ਵੀ ਗੁਰੂ ਦੇ ਚਰਨਾਂ ਨਾਲ ਮਨ ਲੱਗ ਜਾਂਦਾ ਹੈ, ਉਹਦੇ ਮਨ ਦੇ ਦੁੱਖ, ਸਰੀਰ ਦੇ ਦਰਦ, ਰੋਗ ਸੋਗ ਮਿਟ ਜਾਂਦੇ ਨੇ। ਐਸੀ ਅਜ਼ਮਤ ਹੈ ਗੁਰੂ ਦੇ ਵਿੱਚ। ਭਾਈ ਸਾਹਿਬ ਭਾਈ ਨੰਦ ਲਾਲ ਨੇ ਵੀ ਪਰਸ਼ੀਅਨ ਦੇ ਵਿੱਚ ਇੱਕ ਬਚਨ ਕਿਹਾ ਹੈ, ਕਹਿੰਦੇ ਗੁਰੂ ਹਰਕ੍ਰਿਸ਼ਨ ਗੁਰੂ ਹਰਕ੍ਰਿਸ਼ਨ ਆ ਹਮਾ ਫਜ਼ਲੋ ਜ਼ੂਦ, ਹਕਸ਼ ਅਜ਼ ਹਮਾ ਖਾਸ ਗਾਂ ਬਰਸਤੂਦ। ਐ ਗੁਰੂ ਹਰਕ੍ਰਿਸ਼ਨ, ਤੂੰ ਮਿਹਰਬਾਨੀ ਅਤੇ ਕਿਰਪਾ ਦਾ ਪੁੰਜ ਹੈ। ਰੱਬ ਦੇ ਸਾਰੇ ਖਾਸ ਲੋਕ ਸਾਧੂ ਸਤਪੁਰਸ਼ ਤੇਰੀ ਸਿਫਤੋ ਸਲਾਹ ਕਰਦੇ ਨੇ ਰੱਬ ਦੇ ਹੁਕਮ ਵਿੱਚ। ਤੂੰ ਅਜ਼ਮਤੀ ਹੈ, ਬਰਕਤਾਂ ਦੇਣ ਵਾਲਾ ਹੈ। ਸਮਾਂ ਆਇਆ, ਗੁਰੂ ਸਾਹਿਬ ਨੂੰ ਵੀ ਇਹ ਚੇਚਕ ਦਾ ਰੋਗ ਪੰਜ ਭੂਤਕ ਸਰੀਰ ਤਾਈਂ ਲੱਗਾ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਰੋਗ ਸੋਗ ਦੇ ਹਰਤਾ ਕਰਤਾ ਹੋ, ਕਿਰਪਾ ਕਰਕੇ ਇਸ ਆਪਣੇ ਰੋਗ ਦੀ ਨਿਵਰਤੀ ਵੀ ਕਰ ਲਵੋ। ਮਹਾਰਾਜ ਆਖਣ ਲੱਗੇ, ਅਕਾਲ ਪੁਰਖ ਪਰਮੇਸ਼ਰ ਨੇ ਲੁਕਾਈ ਦੇ ਭਲੇ ਹਿੱਤ ਆਪਣੀ ਅਗੰਮੀ ਜੋਤ ਨੂੰ ਗੁਰੂ ਨਾਨਕ ਸਾਹਿਬ ਦੇ ਸਰੂਪ ਵਿੱਚ ਟਿਕਾ ਕੇ ਦੁਨੀਆ ਤੇ ਭੇਜਿਆ। ਜਿਵੇਂ ਬਾਣੀ ਦਾ ਫਰਮਾਨ ਹੈ, ਜੋਤ ਰੂਪ ਹਰਾਪ ਗੁਰੂ ਨਾਨਕ ਕਹਾਇਓ। ਅਗੰਮੀ ਜੋਤ ਨੇ ਸਾਡੇ ਸਮੇਤ ਮਹਾਰਾਜ ਕਹਿੰਦੇ ਅੱਠ ਜਾਮੇ ਅੱਜ ਤੱਕ ਧਾਰੇ ਨੇ। ਜਿੰਨਾ ਜਿੰਨਾ ਸਮਾਂ ਜਿਸ ਜਾਮੇ ਨੂੰ ਗੁਰੂ ਪਰਮੇਸ਼ਰ ਅਕਾਲ ਪੁਰਖ ਦਾ ਹੁਕਮ ਸੀ, ਇਸ ਜਾਮੇ ਨੇ ਅਕਾਲ ਪੁਰਖ ਦਾ ਨਾਮ ਦੁਨੀਆ ਤੇ ਲੁਕਾਈ ਦੇ ਭਲੇ ਹਿੱਤ ਜਪਾਇਆ ਹੈ। ਸੋ ਇਸ ਅੱਠਵੇਂ ਜਾਮੇ ਵਿੱਚ ਜਿੰਨੀ ਸਾਡੀ ਸੇਵਾ ਲੱਗੀ ਸੀ, ਜਿੰਨੀ ਗੁਰੂ ਜੋਤ ਨੇ ਸੇਵਾ ਇਸ ਜਾਮੇ ਰਾਹੀਂ ਨਿਭਾਉਣੀ ਸੀ, ਉਹ ਨਿਭ ਗਈ ਹੈ। ਹੁਣ ਪੰਜ ਭੂਤਕ ਸਰੀਰ ਤਿਆਗ ਕੇ ਅਸੀਂ ਨੌਵਾਂ ਜਾਮਾ ਬਾਬਾ ਬਕਾਲਾ ਵਿਖੇ ਜਾ ਕੇ ਧਾਰਨਾ ਹੈ। ਸੰਗਤ ਵੈਰਾਗ ਵਿੱਚ ਸੀ, ਮਹਾਰਾਜ ਕਹਿੰਦੇ ਭਾਣੇ ਵਿੱਚ ਰਹਿਣਾ ਹੈ। ਇਸ ਤਰ੍ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਅਖੀਰਲੇ ਸਮੇਂ ਰਾਜਾ ਜੈ ਸਿੰਘ ਦੇ ਬੰਗਲੇ ਵਿੱਚੋਂ ਆਸਣ ਚੁਕਵਾ ਕੇ ਜਮਨਾ ਦੇ ਕੰਢੇ ਤੇ ਡੇਰਾ ਕਰ ਲਿਆ। ਅਖੀਰ ਪੰਜ ਭੂਤਕ ਸਰੀਰ ਤਿਆਗ ਗਏ। ਅਗੰਮੀ ਜੋਤ ਗੁਰੂ ਤੇਗ ਬਹਾਦਰ ਸਾਹਿਬ ਅੰਦਰ ਟਿਕਾ ਦਿੱਤੀ। ਬਾਣੀ ਦਾ ਫਰਮਾਨ ਹੈ, ਜੋਤ ਉਹ ਜੁਗਤ ਸਾਈ ਸਹਿ ਕਾਇਆ ਫੇਰ ਪਲਟੀਐ, ਕਾਇਆ ਹੀ ਬਦਲੀ ਹੈ। ਜੋਤ ਉਹੀ ਸੀ ਜੋ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਵਿੱਚ ਟਿਕ ਗਈ, ਜੋ ਪਹਿਲੇ ਅੱਠ ਜਾਮਿਆਂ ਵਿੱਚ ਟਿਕੀ ਸੀ। ਮਹਾਰਾਜ ਦੀਨ ਦੁਨੀਆ ਦੇ ਮਾਲਕ ਚੇਤਰ ਸੁਦੀ ਚੌਦਸ ਸਤਾਰਾਂ ਸੌ ਇੱਕੀ ਬਿਕਰਮੀ ਭਾਵ ਛੇ ਅਪ੍ਰੈਲ ਸੋਲਾਂ ਸੌ ਚੌਂਹਠ ਈਸਵੀ ਨੂੰ ਦਿੱਲੀ ਜਮਨਾ ਨਦੀ ਦੇ ਕਿਨਾਰੇ ਪੰਜ ਭੂਤਕ ਸਰੀਰ ਤਿਆਗ ਗਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਬਾਲਾ ਸਾਹਿਬ ਬਣਿਆ ਹੈ। ਤਕਰੀਬਨ ਸੱਤ ਸਾਲ ਤੇ ਅੱਠ ਕੁ ਮਹੀਨੇ ਦੀ ਉਹਨਾਂ ਦੀ ਉਮਰ ਸੀ।
ਦੋ ਸਾਲ ਤੇ ਪੰਜ ਮਹੀਨੇ ਉਹਨਾਂ ਨੇ ਗੁਰਿਆਈ ਕੀਤੀ ਹੈ। ਇਸ ਤਰ੍ਹਾਂ ਸਿੱਖਾ ਬਾਲਾ ਪ੍ਰੀਤਮ ਜੀ ਦੂਸਰਿਆਂ ਦੇ ਦੁੱਖ ਆਪਣੇ ਤੇ ਲੈ ਕੇ ਮਨੁੱਖਤਾ ਨੂੰ ਸੁੱਖ ਪ੍ਰਦਾਨ ਕਰਕੇ ਰੱਬੀ ਭਾਣੇ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹੋਏ ਸੱਚਖੰਡ ਚਲੇ ਗਏ ਔਰ ਇਹੀ ਕਿਹਾ, ਜੋ ਤਿਸ ਭਾਵੈ ਨਾਨਕਾ ਹੁਕਮ ਸੋਈ ਪ੍ਰਵਾਨੋ। ਜੋ ਵੀ ਪਰਮਾਤਮਾ ਦਾ ਹੁਕਮ ਹੈ ਉਹਦੇ ਵਿੱਚ ਚੱਲਣਾ ਚਾਹੀਦਾ ਹੈ। ਗੁਰੂ ਮਹਾਰਾਜ ਦੀ ਲੋਕਾਈ ਨੂੰ ਮਹਾਨ ਦੇਣ ਹੈ, ਰੋਗਾਂ ਸੋਗਾਂ ਦੇ ਹਰਤਾ ਸਨ। ਐਸੇ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਬਾਲਾ ਪ੍ਰੀਤਮ ਜੀ, ਉਹਨਾਂ ਦੇ ਚਰਨਾਂ ਵਿੱਚ ਸਿਜਦਾ ਹੈ, ਉਹਨਾਂ ਦੇ ਅੱਗੇ ਸਿਰ ਝੁਕਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੰਡੀ ਦੀ ਵਾਰ ਵਿੱਚ ਉਹਨਾਂ ਦੀ ਵਡਿਆਈ ਵਿੱਚ ਇੱਕ ਬਚਨ ਲਿਖਿਆ, ਕਹਿੰਦੇ ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਗੁਰੂ ਹਰਕ੍ਰਿਸ਼ਨ ਵਿੱਚ ਐਸੀ ਅਜ਼ਮਤ ਹੈ, ਉਹਦੀ ਨਜ਼ਰ ਵੀ ਤੁਹਾਡੇ ਤੇ ਪੈ ਗਈ, ਉਹਦੇ ਦਰਸ਼ਨ ਤੁਸੀਂ ਕਰ ਲਏ, ਹਰ ਪ੍ਰਕਾਰ ਦੇ ਸਰੀਰ ਦੇ ਰੋਗ ਤੇ ਮਨ ਦੇ ਸੋਗ ਮਿਟ ਜਾਂਦੇ ਨੇ। ਜਿਵੇਂ ਬਾਣੀ ਦਾ ਫਰਮਾਨ ਹੈ, ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਦੁੱਖਾਂ ਨੂੰ ਬਿਦਾਰਨ ਵਾਲੇ ਗੁਰੂ ਹਰਕ੍ਰਿਸ਼ਨ ਨੇ, ਉਹਨਾਂ ਦੇ ਚਰਨਾਂ ਨਾਲ ਜੁੜੀਏ, ਜੀਵਨ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।